ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਦੀਪ ਢਿੱਲੋਂ ਇਸ ਵਕਤ ਰਮਦਾਸ ਦੇ ਨਾਲ ਲੱਗਦੇ ਪਿੰਡ ਪੱਛੇ ਦੇ ਵਿੱਚ ਖਲੋਤੇ ਹਾਂ, ਜਿੱਥੇ ਕਿ ਸ਼੍ਰੀ ਗੁਰੂ ਰਾਮਦਾਸ ਦੇ ਘਰ ਦੇ ਰਾਗੀ ਸਿੰਘਾਂ ਵੱਲੋਂ ਇੱਕ ਬਹੁਤ ਵੱਡੀ ਸੇਵਾ ਚੁੱਕੀ ਜਾ ਰਹੀ ਹੈ। ਇਸ ਪਿੰਡ ਦੇ ਜੋ ਹੜ੍ਹ ਪੀੜਤ ਨੇ, ਜਿਨ੍ਹਾਂ ਦੀਆਂ ਪਾਣੀ ਦੇ ਨਾਲ ਜਿਹੜੀ ਜ਼ਮੀਨ ਦੀ ਬਰਬਾਦੀ ਹੋਈ, ਉਹਨਾਂ ਵਾਸਤੇ ਅੱਜ ਰਾਗੀ ਰਾਗੀ ਸਿੰਘਾਂ ਵੱਲੋਂ ਇੱਕ ਬਹੁਤ ਵੱਡਾ ਸ਼ਲਾਘਾਯੋਗ ਕਦਮ ਚੁੱਕਿਆ ਜਾ ਰਿਹਾ ਕਿ ਇਸ ਪਿੰਡ ਦੇ ਕਿਸਾਨਾਂ ਨੂੰ ਜਿਹੜਾ ਬੀਜ, ਖਾਦ ਜਿਹੜੀ ਆ ਮੁਹੱਈਆ ਕਰਾ ਰਹੇ ਨੇ। ਸਿੰਘ ਸਾਹਿਬ, ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਬੜੀ ਵੱਡੀ ਸੇਵਾ ਕਰ ਰਹੇ ਹੋ ਅੱਜ, ਕਿੰਨਾ ਇਹ ਇਸ ਪਿੰਡ ਨੂੰ ਕੀ ਕੁਝ ਅੱਜ ਦੇ ਕੇ ਜਾ ਰਹੇ ਹੋ ਤੁਸੀਂ ਕਿਸਾਨਾਂ ਨੂੰ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜਿਵੇਂ ਕਿ ਅ, ਕੁਝ ਸਮਾਂ ਪਹਿਲਾਂ ਸ਼੍ਰੋਮਣੀ ਰਾਗੀ ਸ੍ਰੀ ਦਰਬਾਰ ਸਾਹਿਬ ਇਹਨਾਂ ਪਿੰਡਾਂ ਦੇ ਵਿੱਚ ਆਪਾਂ ਵਿਚਰ ਕੇ ਗਏ ਸੀ ਵੀ ਇੱਥੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ, ਜਿਹੜੀ ਵੀ ਆਪਣੀ, ਕਿਉਂਕਿ ਸਾਡੇ ਹੀ ਪਰਿਵਾਰ ਨੇ ਸਾਰੇ ਤੇ ਇਹਨਾਂ ਦੇ ਜ਼ਰੂਰਤਾਂ ਸਾਡੀਆਂ ਜ਼ਰੂਰਤਾਂ ਨੇ।
ਜੀ,
ਨੁਕਸਾਨ ਆਪਾਂ ਵੇਖਿਆ ਸੀ ਵੀ ਕਾਫੀ ਹੈ ਜ਼ਿਆਦਾ ਤੇ ਸੰਸਥਾਵਾਂ ਆਪ ਆਪਣੇ ਤੌਰ ਤੇ ਕਰ ਰਹੀਆਂ ਸੀ ਨੇ, ਤੇ ਉਹੀ ਆਪਾਂ ਵਾਅਦਾ ਕਰਕੇ ਗਏ ਸੀ ਵੀ ਸ਼੍ਰੋਮਣੀ ਰਾਗੀ ਸਭਾ ਸ੍ਰੀ ਦਰਬਾਰ ਸਾਹਿਬ, ਜਿਨ੍ਹਾਂ ਨੇ ਅ, ਆਪਣੇ ਤੌਰ ਤੇ ਵੀ ਮਾਇਆ ਇਕੱਠੀ ਕੀਤੀ ਸੀਗੀ ਤੇ ਸੰਗਤ ਦੇ ਵਿੱਚ ਜਾ ਕੇ ਵੀ ਉਹਨਾਂ ਨੂੰ ਵੀ ਹੋਕਾ ਦੇ ਕੇ ਇਹਨਾਂ ਵੀਰਾਂ ਵਾਸਤੇ ਮਾਇਆ ਆਪਾਂ ਇਕੱਠੀ ਕੀਤੀ ਆ।
ਕਾ- ਕਾਫੀ ਜ਼ਿਆਦਾ ਆ।
ਉਸੇ ਤਹਿਤ ਅੱਜ ਆਪਾਂ ਇਹਨਾਂ ਪਿੰਡਾਂ ਦੇ ਵਿੱਚ ਆਏ ਆ। ਇੱਕ ਹਜ਼ਾਰ ਪੰਜਾਹ ਏਕੜ ਕਿੱਲੇ ਉਹਨਾਂ ਦੀ ਸੇਵਾ ਜਿਹੜੀ ਖਾਦ, ਬੀਜ ਤੇ ਡੀਜ਼ਲ ਦੀ ਬਣਦੀ ਆ, ਤਕਰੀਬਨ ਚਾਲੀ ਲੱਖ ਰੁਪਏ ਦੀ ਸੇਵਾ, ਉਹ ਉਹਦਾ ਜੋ ਜੋ ਕੁਝ ਅੱਜ ਵੰਡਣਾ ਹੈ, ਉਹਦੀ ਸ਼ੁਰੂਆਤ ਕਰਨ ਆਏ ਆ। ਪਿੰਡ ਦੇ ਸਰਪੰਚ ਵੀ ਨਾਲ ਨੇ, ਪਿੰਡ ਦੇ ਮੋਹਤਬਾਰ ਵੀ ਨਾਲ ਨੇ, ਆਪ ਜੀ ਵੀ ਇੱਥੇ ਹੀ ਹੋ, ਸਾਡੇ ਕੀਰਤਨੀ ਸਿੰਘ ਵੀ ਇੱਥੇ ਆਏ ਨੇ ਸਾਰੇ ਆਪ। ਤੇ ਗੁਰੂ ਰਾਮਦਾਸ ਜੀ ਅੱਗੇ ਆਪਾਂ ਇਹੀ ਅਰਦਾਸ ਕਰਕੇ ਆਏ ਆ ਵੀ ਮਾਲਕ ਜੀ, ਤੁਸੀਂ ਇਹ ਪਰਿਵਾਰਾਂ ਨੂੰ ਸੰਭਾਲਣਾ ਹੈ ਤੇ ਤੁਸੀਂ ਸੇਵਾ ਸ਼ੁਰੂ ਕਰਨੀ ਹੈ। ਜ਼ਰੀਆ ਸਤਿਗੁਰੂ ਜੀ ਨੇ ਸਾਨੂੰ ਬਣਾਇਆ, ਮਾਲਕ ਜੀ ਦਾ ਅ, ਕੋਟਾਨ ਕੋਟ ਸ਼ੁਕਰਾਨਾ ਹੈ। ਅੱਜ ਆਪਾਂ ਸ਼ੁਰੂ ਕਰਨ ਲੱਗੇ ਜੀ।
ਸਿੰਘ ਸਾਹਿਬ, ਨੁਕਸਾਨ ਬਹੁਤ ਆ, ਸੇਵਾ ਵੀ ਚਲੋ ਬਹੁਤ ਸੰਸਥਾਵਾਂ ਕਰ ਰਹੀਆਂ, ਪਰ ਅਸਲ 'ਚ ਗਰਾਊਂਡ ਲੈਵਲ ਤੇ ਜਿਹੜੀ ਸੇਵਾ ਹੁਣ ਸ਼ੁਰੂ ਹੋਈ ਹੈ, ਕਿੱਦਾਂ ਮੰਨਦੇ ਹੋ?
ਅ, ਸਾਡਾ ਮੰਨਣਾ ਤੇ ਇਹ ਹੈ ਵੀ ਗਰਾਊਂਡ ਲੈਵਲ ਤੇ ਆ ਕੇ ਪਹਿਲਾਂ ਦੇਖ ਕੇ ਫੇਰ ਹੀ ਢੰਗ ਦੇ ਨਾਲ ਸੇਵਾ ਹੋਣੀ ਚਾਹੀਦੀ ਆ। ਪਰ ਅ, ਇਸ ਤਰ੍ਹਾਂ ਬਈ ਜਦੋਂ ਡਿਜ਼ਾਸਟਰ ਏਡਾ ਵੱਡਾ ਹੋਵੇ ਨਾ, ਫਿਰ ਮੁਸ਼ਕਲਾਂ ਵੀ ਉਨੀਆਂ ਵੱਧ ਜਾਂਦੀਆਂ ਜ਼ਿਆਦਾ, ਤੇ ਉਹਦੇ ਵਿੱਚ ਅ, ਕਈ ਵਾਰੀ ਨਜਾਇਜ਼ ਫਾਇਦਾ ਵੀ ਚੁੱਕ ਲੈਂਦੇ। ਪਰ ਹੁਣ ਮਾੜੇ ਚੰਗੇ ਬੰਦੇ ਤੇ ਹਰ ਥਾਂ ਤੇ ਹੁੰਦੇ ਨੇ, ਪਰ ਜਿਨ੍ਹਾਂ ਦੀ ਭਾਵਨਾ ਸੇਵਾ ਤੇ ਹੈ, ਆਪਾਂ ਸੇਵਾ ਤੇ ਹੀ ਕਨਸੈਂਟਰੇਟ ਰੱਖੀਏ।
ਤੇ ਇੱਕ ਗੱਲ ਸੇਵਾ ਦੀ ਤੁਹਾਡੀ ਮੈਂ ਕਰਦਾ ਵੀ ਜਦੋਂ ਹੜ੍ਹ ਸੀਆਂ ਉਦੋਂ ਕਾਫੀ ਸੰਸਥਾ ਆਈਆਂ, ਸਾਰਿਆਂ ਕਈਆਂ ਨੇ ਕਈ ਕਈ ਪਿੰਡ ਗੋਦ ਲੈ ਲਏ, ਪਰ ਅੱਜ ਉਹ ਗੋਦ ਜਿਹੜੇ ਜਿਨ੍ਹਾਂ ਲੋਕਾਂ ਨੇ ਲਏ ਆ, ਮੈਨੂੰ ਤਾਂ ਕੋਈ ਗਰਾਊਂਡ ਲੈਵਲ ਤੇ ਉਹ ਦੇਖ ਨਹੀਂ ਡਿਆ।
ਵੀਰ ਜੀ, ਇਹ ਗੱਲ ਉਦੋਂ ਆਪਣੇ ਕੀਰਤਨੀਏ ਸਿੰਘ ਬੜੇ ਚੜ੍ਹਦੀ ਕਲਾ ਦੇ ਵਿੱਚ ਕਰ ਰਹੇ ਸਨ ਗੱਲ ਵੀ ਜਿਸ ਦਿਨ ਪਾਣੀ ਉਤਰਨਾ ਹੈ ਉਸ ਦਿਨ ਬਹੁਤ ਜ਼ਰੂਰਤ ਹੈ ਵੀ ਅੱਜ ਤੁਸੀਂ ਸਾਰੇ ਇੱਧਰ ਨੂੰ ਤੁਰੇ, ਤੁਸੀਂ ਦੇਖਿਆ ਵੀ ਅ, ਰਾਸ਼ਨ ਦੀ ਵੀ ਬੜੀ ਦੁਰਵਰਤੋਂ ਹੋਈ ਆ ਔਰ ਅ, ਮਤਲਬ ਰੁਲਿਆ ਵੀ ਬੜਾ ਵਾ।
ਜ਼ਰੂਰਤ ਹੈ। ਦੁਰਵਰਤੋਂ
ਪਰ ਕੀ ਹੈ ਵੀ ਜਦੋਂ ਅ, ਇਸ ਤਰ੍ਹਾਂ ਦੀ ਗੱਲ ਹੁੰਦੀ ਆ, ਆਪਾਂ ਉਹੀ ਗੱਲ ਕੀਤੀ ਪਹਿਲਾਂ ਵੀ ਜਦੋਂ ਇਸ ਤਰ੍ਹਾਂ ਦਾ ਡਿਜ਼ਾਸਟਰ ਵੱਡਾ ਹੋਵੇ ਨਾ, ਤੇ ਫਿਰ ਅ, ਸੇਵਾ ਦਾ ਕੋਈ ਤਰੀਕਾ ਹੋਣਾ ਚਾਹੀਦਾ ਤੇ ਫਿਰ ਗੱਲ ਬਣਦੀ ਹੈ।
ਇਹ ਕੰਡੀਸ਼ਨਾਂ ਬੜੀਆਂ ਰੱਖੀਆਂ ਜਾਂਦੀਆਂ ਜੀ, ਦੋ ਕਿੱਲੇ ਵਾਲੇ ਨੂੰ ਦੇਣਾ, ਪੰਜ ਕਿੱਲੇ ਵਾਲੇ ਨੂੰ ਦੇਣਾ। ਹਾਂ, ਜਿਹੜਾ ਜਿੰਨਾ ਵੱਡਾ ਕਿਸਾਨ ਆ ਉਹਦਾ ਓਡਾ ਵੱਡਾ ਨੁਕਸਾਨ ਹੈ।
ਇਹ ਚੀਜ਼ ਨੂੰ ਕਿੱਦਾਂ ਮੰਨਦੇ ਵੀ ਹਾਂ ਇਹ ਮਤਭੇਦ ਰੱਖਣੀ ਚਾਹੀਦੀ ਹੈ ਕਿ ਜਾਂ ਚਲੋ ਜਿਹਦਾ ਨੁਕਸਾਨ ਹੋਇਆ ਹਰੇਕ ਚੀਜ਼ ਇਨਸਾਨ ਨੂੰ ਜਿਹੜੀ ਇਹ ਚੀਜ਼ ਮਿਲਣੀ ਚਾਹੀਦੀ ਹੈ?
ਵੀਰ ਜੀ, ਸਾਡਾ ਮੰਨਣਾ ਆ ਔਰ ਅਸੀਂ ਤਰੀਕਾ ਉਹੀ ਵਰਤਿਆ ਬਈ ਜ਼ੋਨ ਲੈਵਲ ਦੇ ਵਿੱਚ ਵੰਡ ਕੇ, ਔਰ ਜ਼ਰੂਰੀ ਨਹੀਂ ਵੀ ਤੁਸੀਂ ਅੱਠ ਅੱਠ ਦਸ ਦਸ ਪਿੰਡ ਰੱਖਣੇ ਨੇ। ਮੇਰਾ ਇਹ ਮੰਨਣਾ ਸੀ ਜਾਂ ਸਾਡਾ ਸਾਰਿਆਂ ਦਾ ਇਹ ਮੰਨਣਾ ਸੀਗਾ ਵੀ ਜਿੰਨੇ ਛੋਟੇ ਡੱਬੇ ਬਣਾਏ ਜਾਣ, ਛੋਟੇ ਡੱਬੇ ਤੋਂ ਭਾਵ ਵੀ ਦੋ ਜਾਂ ਤਿੰਨ ਪਿੰਡ ਹਰ ਸੰਸਥਾ ਨੂੰ ਇੱਦਾਂ ਲੈਣੇ ਚਾਹੀਦੇ ਸੀਗੇ, ਜਿਹਦੇ ਵਿੱਚ ਵੀ ਤੁਸੀਂ ਉਹਦੇ ਵਿੱਚ ਦੁਰਵਰਤੋਂ ਵੀ ਘੱਟ ਹੋਣੀ ਸੀਗੀ, ਉਹਦੇ ਵਿੱਚ ਵੱਧ ਤੋਂ ਵੱਧ ਆਪਾਂ ਸੇਵਾ ਵੀ ਕਰ ਸਕਦੇ ਸੀਗੇ।
ਤਿੰਨ।
ਪਰ ਹੁਣ ਕੀ ਹੈ ਵੀ ਵੀਰ ਜੀ, ਕੁਝ ਐਨ ਜੀ ਓ ਜਾਂ ਆਪਾਂ ਕਿਸੇ ਤੇ ਕੋਈ ਇਲਜ਼ਾਮ ਨਹੀਂ ਲਾਉਂਦੇ।
ਨਹੀਂ ਚਾਹੀਦਾ।
ਜਦੋਂ ਆਪਾਂ ਵੀਹ ਵੀਹ ਪਿੰਡਾਂ ਦੇ ਨਾਮ ਲਿਖ ਦੇਣੇ ਆ ਤੇ ਕੋਈ ਪਤਾ ਹੀ ਨਹੀਂ ਵੀ ਕਿੱਥੇ ਹੋ ਰਹੀ ਹੈ ਕਿੱਥੇ ਨਹੀਂ, ਸਰਪੰਚ ਸਾਹਿਬ ਵੀ ਉਹਦੇ ਨਾਲ ਸਹਿਮਤ ਨਹੀਂ, ਪਿੰਡ ਵੀ ਖੁਸ਼ ਨਹੀਂ, ਫਿਰ ਮੈਨੂੰ ਨਹੀਂ ਲੱਗਦਾ ਵੀ ਉਹ ਤਰੀਕਾ ਸੇਵਾ ਦਾ ਸਹੀ ਹੈ।
ਕੀ ਕੁਝ ਮੰਨ ਲਓ ਤੁਸੀਂ ਇੱਕ ਹਜ਼ਾਰ ਕਿੱਲਾ ਜਿਹੜਾ ਗੋਦ ਲਿਆ, ਉਹਦੇ 'ਚ ਡਾਈ, ਉਸ ਤੋਂ ਹੋਰ ਕਿਹੜੀ ਕਿਹੜੀ ਚੀਜ਼ ਜਿਹੜੀ ਹੈ ਤੁਸੀਂ ਆਪਣੀ ਜਿਹੜੀ ਆ ਰਾਗੀ ਸਿੰਘਾਂ ਵੱਲੋਂ?
ਉਹ ਅਸੀਂ ਸਰਪੰਚ ਸਾਹਿਬ ਹੋਰਾਂ ਨਾਲ ਪਹਿਲਾਂ ਗੱਲ ਕੀਤੀ ਸੀ ਪੂਰੀ ਡਿਟੇਲ ਦੇ ਵਿੱਚ, ਜੋ ਇਹਨਾਂ ਵੱਲੋਂ ਪਰ ਏਕੜ ਦੀ ਬਿਜਾਈ ਦੀ ਜੋ ਵੀ ਰਿਕੁਆਇਰਮੈਂਟ ਬਣਦੀ ਸੀ ਨਾ, ਬਿਜਾਈ ਤੋਂ ਲੈ ਕੇ ਦਵਾਈ ਦੀ ਸਪਰੇਅ ਤੱਕ, ਉਹ ਇਹਨਾਂ ਵੱਲੋਂ ਜੋ ਸਾਨੂੰ ਕਿਹਾ ਗਿਆ ਸੀ ਤਕਰੀਬਨ ਸੈਂਤੀ ਸੌ ਜਾਂ ਚਾਰ ਹਜ਼ਾਰ ਦੇ ਨੇੜੇ ਤੇੜੇ, ਦੋ ਤਿੰਨ ਸੌ ਦਾ ਫਰਕ ਪੈਂਦਾ ਸੀਗਾ, ਪਰ ਆਪਾਂ ਬਾਈ ਪ੍ਰੀਕੌਸ਼ਨ ਚਾਰ ਹਜ਼ਾਰ ਹੀ ਲੈ ਕੇ ਚੱਲੇ ਸੀਗੇ ਵੀ ਜੇ ਵਾਧਾ ਘਟਦਾ ਮਾੜਾ ਮੋਟਾ ਉਹ ਆਪਾਂ ਐਡਜਸਟ ਕਰ ਲਾਂਗੇ। ਆਪਾਂ ਪਰ ਏਕੜ ਦੀ ਚਾਰ ਹਜ਼ਾਰ ਦੇ ਨਾਲ ਸੇਵਾ ਕਰਦੇ ਪਏ ਜੀ।
ਮੈਂ ਇੱਕੋ ਲਾਸਟ ਸਵਾਲ ਕਰੂੰਗਾ ਵੀ ਕੰਮ ਤੇ ਕਿਤੇ ਨਾ ਕਿਤੇ ਸਰਕਾਰਾਂ ਦਾ ਸੀ, ਪਰ ਬੜੀ ਵੱਡੀ ਦੇਣ ਹੈ ਕਿ ਸਾਡੀਆਂ ਸੰਸਥਾਵਾਂ ਨੇ ਸਾਂਭਿਆ, ਸਰਕਾਰਾਂ ਦਾ ਤੇ ਚਲੋ।
ਆਪਾਂ ਦੁਨਿਆਵੀ ਸਰਕਾਰਾਂ ਨੂੰ ਨਹੀਂ ਜਾਣਦੇ, ਸਾਡੀ ਸਰਕਾਰ ਗੁਰੂ ਰਾਮਦਾਸ ਹੈ ਜੀ।
ਧੰਨ- ਧੰਨਵਾਦ ਤੁਹਾਡਾ ਬਹੁਤ। ਸਿੰਘ ਸਾਹਿਬ, ਅੱਜ ਬੜੀ ਵੱਡੀ ਸੇਵਾ ਲੈ ਕੇ ਤੁਸੀਂ ਪਹੁੰਚੇ ਹੋ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਗੁਰੂ ਰਾਮਦਾਸ ਹੀ ਕਿਰਪਾ ਕਰਨ ਤੇ ਤਾਂ ਹੀ ਹੁੰਦੀ ਹੈ ਜੀ ਸੇਵਾ, ਕਿਉਂਕਿ ਪਰਮੇਸ਼ਰ ਤੂੰ ਪ੍ਰਭ ਦਾਤਾ ਦਾਨ ਮਤ ਪੂਰਾ ਹਮ ਥਾਰੇ ਭਿਖਾਰੀ ਜੀਓ, ਤੂੰ ਦਾਤਾ ਸਭ ਮੰਗਤੇ ਇੱਕੋ ਦੇਵਨਹਾਰ, ਕਿਉਂਕਿ ਉਸ ਪਰਮੇਸ਼ਰ ਦਾ ਹੀ ਸਾਰਾ ਦਿੱਤਾ ਖਾ ਰਹੇ ਜਿੰਨੇ ਵੀ ਆ।
ਉਹਦੇ ਤੋਂ ਵੱਡੀ ਤੇ ਸੇਵਾ ਹੁੰਦੀ।
ਤੇ ਗੁਰੂ ਸਾਹਿਬ ਜੀ ਨੇ ਇਹ ਕਿਰਪਾ ਕੀਤੀ ਹੈ ਜੋ ਕਿ ਸ਼੍ਰੋਮਣੀ ਰਾਗੀ ਸਭਾ, ਜਿਨ੍ਹਾਂ ਦੇ ਮੁੱਖ ਸੇਵਾਦਾਰ ਭਾਈ ਓਂਕਾਰ ਸਿੰਘ ਜੀ, ਜਦੋਂ ਇੱਧਰ ਹੜ੍ਹ ਆਏ ਸੀ ਨਾ, ਤਾਂ ਉਦੋਂ ਮਨ ਦੇ ਵਿੱਚ ਫੁਰਨਾ ਸੀ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ ਤੇ ਅਸੀਂ ਕੁਝ ਸੇਵਾ ਕਰ ਸਕੀਏ। ਫਿਰ ਪਹਿਲਾਂ ਰਾਗੀ ਸਿੰਘਾਂ ਨੇ ਆਪਣੇ ਤੌਰ ਤੇ ਜਿੰਨਾ ਜਿੰਨਾ ਹੋ ਸਕਿਆ ਸਾਰਾ ਕੀਤਾ। ਉਸ ਤੋਂ ਉਪਰੰਤ ਅਸੀਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਪ੍ਰੋਗਰਾਮ ਉਲੀਕਣਾ ਕੀਤੇ ਕਿ ਉਹਨਾਂ ਦੇ ਵਿੱਚੋਂ ਗੁਰੂ ਕੀਆਂ ਸੰਗਤਾਂ ਨੇ ਸੇਵਾ ਕਰਕੇ ਇਕੱਠੀ ਤੇ ਜਿਹੜੀ ਇੱਥੇ ਪਹੁੰਚਾਈ ਜਾਵੇ। ਉਸ ਤੋਂ ਉਪਰੰਤ ਗੁਰੂ ਕੀਆਂ ਸੰਗਤਾਂ ਨੇ ਬਹੁਤ ਸਾਥ ਦਿੱਤਾ। ਉਸ ਤੋਂ ਉਪਰੰਤ ਅਸੀਂ ਇੱਥੇ ਆ ਕੇ ਸਰਪੰਚਾਂ ਦੇ ਨਾਲ ਸਲਾਹ ਕੀਤੀ ਤਾਂ ਜੋ ਸਾਰਾ ਬਿਜਾਈ, ਉਹਦਾ ਡੀਜ਼ਲ, ਖਾਦ ਤੇ ਸਪਰੇਅ ਤੱਕ ਦਾ ਜਿਹੜਾ ਅਸੀਂ ਇੱਥੋਂ ਲਵਾ ਕੇ ਗਏ ਹਿਸਾਬ ਕਿਤਾਬ ਕਿੰਨਾ ਕੁ ਬਣਦਾ। ਉਸ ਤੋਂ ਉਪਰੰਤ ਫਿਰ ਅਸੀਂ ਇੱਕ ਵਾਰੀ ਇਹਨਾਂ ਨੂੰ ਆ ਕੇ ਮਿਲੇ ਵੀ ਆਪਾਂ ਸੇਵਾ ਇਸ ਤਰੀਕੇ ਨਾਲ ਕਰਨੀ ਆ ਕਿ ਸਾਨੂੰ ਜਿਹੜਾ ਸੰਗਤ ਦਾ ਪੈਸਾ ਨਾ, ਉਹ ਇੱਕ ਇੱਕ ਰੁਪਈਆ ਵੀ ਚੰਗੀ ਜਗ੍ਹਾ ਤੇ ਔਰ ਲੋੜਵੰਦ ਦੇ ਲੱਗੇ।
ਪਹੁੰਚੋ ਨਾ।
ਉਹਨਾਂ ਤੱਕ ਪਹੁੰਚੇ, ਕੋਈ ਪੈਸਾ ਇੱਧਰ ਉੱਧਰ ਨਾ ਹੋਵੇ। ਕਿਉਂਕਿ ਜੇ ਇੱਕ ਘਰ ਨੂੰ ਮੰਨ ਲਓ ਕਿੱਲੇ ਨੂੰ ਮਿਲ ਜਾਂਦਾ ਵਾ ਤੇ ਜਿਹੜਾ ਮ- ਦੂਜਾ ਘਰ ਆ ਲਾਗੇ ਉਹ ਉੱਦਾਂ ਰਹਿ ਜਾਵੇ ਤੇ ਇੱਦਾਂ ਨਾ ਹੋਵੇ ਕੁਛ ਵੀ। ਹਾਂਜੀ, ਉਹ ਫਿਰ ਅਸੀਂ ਆ ਕੇ ਸਾਰੀ ਤਰਤੀਬ ਵਾਈਜ਼ ਬਣਾ ਕੇ ਗਏ ਆਪਣਾ। ਅੱਜ ਅਸੀਂ ਸਾਰਾ ਪਿੰਡ ਦੇ ਸਰਪੰਚ ਮੋਹਤਬਰ ਖੜ੍ਹੇ ਨੇ, ਲੰਬੜਦਾਰ ਖੜ੍ਹੇ ਨੇ ਅਤੇ ਗੁਰੂ ਘਰ ਦੇ ਗ੍ਰੰਥੀ ਖੜ੍ਹੇ ਨੇ। ਇੱਕ ਇਹ ਮਨ ਦੇ ਵਿੱਚ ਭਾਵਨਾ ਸੀ ਕਿ ਸਾਰੇ ਪਿੰਡ ਨੂੰ, ਚਾਹੇ ਪਿੰਡਾਂ ਦੇ ਵਿੱਚ, ਅਸੀਂ ਪਿੰਡਾਂ ਦੇ ਰਹਿਣ ਵਾਲੇ ਹਾਂ, ਪਿੰਡਾਂ ਦੇ ਵਿੱਚ ਕਈ ਵਾਰੀ ਥੋੜ੍ਹਾ ਬਹੁਤਾ ਉਤਰਾਅ ਚੜ੍ਹਾਅ ਹੁੰਦਾ ਵਾ।
ਪਾਰਟੀ ਬਾਜੀ ਆ ਜਾਂਦੀ
ਹਾਂ, ਤੇ ਅਸੀਂ ਕਿਹਾ ਸੀ ਵੀ ਉਹ ਪਾਰਟੀ ਬਾਜੀ ਕੋਈ ਨਹੀਂ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਉਸ ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਉਸ ਮੁਤਾਬਕ ਹੀ ਭਾਈ ਸਾਹਿਬ ਉਹਨਾਂ ਨੇ ਸਾਰਾ ਪ੍ਰੋਗਰਾਮ ਉਲੀਕਿਆ। ਅੱਜ ਪਿੰਡ ਪਸ਼ੀਆ ਤੇ ਕੋਟ ਗੁਰਬਖਸ਼ ਕੋਟ ਗੁਰਬਖਸ਼ ਇਹਨਾਂ ਦੋਨਾਂ ਪਿੰਡਾਂ ਦੀ ਜਿੰਨੀ ਜ਼ਮੀਨ ਬਣਦੀ ਆ, ਤੁਸੀਂ ਭਾਈ ਸਾਹਿਬ ਉਹਨਾਂ ਨੂੰ ਪੁੱਛ ਰਿਹਾ ਸੀ ਕਿ ਕਿਸੇ ਦਾ ਪੰਜ ਕਿੱਲੇ ਤੋਂ ਉਹਨਾਂ ਨੂੰ ਇੰਨਾ ਜਾਂ ਦਸ ਕਿੱਲੇ, ਅਸੀਂ ਇਹ ਨਹੀਂ ਰੱਖਿਆ। ਜਿੰਨੀ ਵੀ ਜ਼ਮੀਨ ਹੈਗੀ ਆ ਪੂਰੇ ਪਿੰਡ ਦੀ ਜਿੰਨੀ ਵੀ ਜ਼ਮੀਨ ਹੈਗੀ ਆ, ਉਹ ਅਸੀਂ ਦੋ ਪਿੰਡਾਂ ਨੂੰ ਮਤਲਬ ਅੱਜ ਜਿੰਨਾ ਉਹਨਾਂ ਦਾ ਬਣਦਾ ਸੀ ਉਹ ਸੇਵਾ ਕਰਕੇ ਚੱਲੇ ਹਾਂ ਗੁਰੂ ਰਾਮਦਾਸ ਜੀ ਦੀ ਕਿਰਪਾ ਦਾ ਸਦਕਾ।
ਪੂਰੇ ਪਿੰਡ ਦੀ,
ਪਰ ਅਸੀਂ ਇਹਨਾਂ ਨੂੰ ਵੀ ਹੁਣ ਬੇਨਤੀ ਕਰਦੇ ਹਾਂ, ਕਿਉਂਕਿ ਜਿਨ੍ਹਾਂ ਨੂੰ ਅੱਜ ਮਿਲ ਜਾਣੀ ਆ ਨਾ, ਉਹਨਾਂ ਦੀ ਵੀ ਜ਼ਿੰਮੇਵਾਰੀ, ਉਹਨਾਂ ਦੀ ਵੀ ਇੱਕ ਸੇਵਾ ਬਣ ਜੂਗੀ ਕਿ ਉਹ ਵੀ ਆਪਣੇ ਦੀਨ ਧਰਮ ਦੇ ਨਾਲ ਜਿਹੜੇ ਸਾਡੇ ਦੂਜੇ ਪਿੰਡ ਆ ਨਾ, ਉਹ ਵੀ ਸਾਡੇ ਹੀ ਆ, ਉਹ ਵੀ ਸਾਡੇ ਭੈਣ ਭਰਾ ਹੀ ਆ। ਉਹਦੇ ਮੁਤਾਬਕ ਅਸੀਂ ਜੇ ਅਸੀਂ ਇਹ ਇਹ ਜਦੋਂ ਇਹੋ ਜਿਹੀ ਕੋਈ ਮੁਸੀਬਤ ਆਉਂਦੀ ਆ ਨਾ, ਉੱਥੇ ਇੱਕ ਸੰਸਥਾ ਦਾ ਨਹੀਂ, ਦੋ ਦਾ ਨਹੀਂ, ਚਾਰ ਦਾ ਨਹੀਂ, ਸਾਰੀ ਦੁਨੀਆ ਦਾ ਹੀ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਹਰ ਇੱਕ ਨੂੰ ਚੀਜ਼ ਪਹੁੰਚਣੀ ਚਾਹੀਦੀ ਜਿਹੜਾ ਵੀ ਲੋੜਵੰਦ ਹੋਵੇ। ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਇਹ ਸੇਵਾ ਜਿਹੜੀ ਆ ਇਹ ਗੁਰੂ ਨੇ ਆਪ ਕਰਵਾਈ ਆ। ਅਤੇ ਸਾਡੇ ਪ੍ਰਧਾਨ ਸਾਹਿਬ ਭਾਈ ਓਂਕਾਰ ਸਿੰਘ ਜੀ, ਸ਼੍ਰੋਮਣੀ ਰਾਗੀ ਸਭਾ ਅਤੇ ਗੁਰੂ ਰਾਮਦਾਸ ਦੇ ਸਮੂਹ ਦਰ ਦੇ ਕੀਰਤਨੀਏ ਇਹ ਭਾਈ ਸਤਿੰਦਰਬੀਰ ਸਿੰਘ ਜੀ, ਭਾਈ ਗੁਰਵਿੰਦਰ ਸਿੰਘ ਜੀ, ਭਾਈ ਤਜਿੰਦਰ ਸਿੰਘ ਜੀ ਸਾਰੇ ਪਹੁੰਚੇ ਆ। ਬਾਕੀ ਸਾਡਾ ਇੱਦਾਂ ਹੁੰਦਾ ਵੀ ਸਮਾਗਮ ਚੱਲ ਰਿਹਾ ਆ, ਉਹਦੇ ਕਰਕੇ ਸਾਡੇ ਸਾਰੇ ਰਾਗੀ ਸਿੰਘ ਨਹੀਂ ਪਹੁੰਚ ਸਕੇ ਅਤੇ ਜੇ ਹੁਣ ਅੱਗੇ ਆਉਣ ਦੀ ਲੋੜ ਪਈ ਫਿਰ ਜਿਹੜੇ ਸਾਡੇ ਅਸੀਂ ਨਾ ਹੋਏ ਉਹ ਦੂਸਰੇ ਰਾਗੀ ਸਿੰਘ ਆ ਕੇ ਇੱਥੇ ਸੇਵਾ ਕਰਨਗੇ।
ਵਾਰੀ ਵਾਰੀ
ਹਾਂਜੀ।
ਸਿੰਘ ਸਾਹਿਬ, ਇਹ ਬਿਲਕੁਲ ਤੁਹਾਡੀ ਗੱਲ ਸਹੀ ਆ ਕਿ ਜਿੱਦਾਂ ਇਹ ਇਹਨਾਂ ਨੂੰ ਵੀ ਚਾਹੀਦਾ ਕਿ ਜੇ ਇੱਕ ਸੰਸਥਾ ਦੇ ਗਈ ਆ ਤੇ ਆਪਾਂ ਉਸ ਤੇ ਸਬਰ ਰੱਖੀਏ, ਕਿਉਂ ਬਹੁਤੀ ਵਾਰੀ ਇਹ ਗੱਲ ਹੁੰਦੀ ਆ ਕਿ ਹਾਂ ਇੱਧਰੋਂ
ਹਾਂ, ਹਾਂਜੀ।
ਇਹ ਆਪਾਂ ਆਪਾਂ ਇਹ ਇਹ ਸੰਗਤ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹ ਦੋ ਪਿੰਡ ਜਿਨ੍ਹਾਂ ਦਾ ਭਾਈ ਕਰਨੈਲ ਸਿੰਘ ਜੀ ਨੇ ਜ਼ਿਕਰ ਕੀਤਾ ਹੈ, ਕੋਟ ਗੁਰਬਖਸ਼ ਤੇ
ਵੀ ਲੈ ਲਾ।
ਹਾਂਜੀ, ਪਸ਼ੀ।
ਪਸ਼ੀਆ ਪਿੰਡ, ਇਹਨਾਂ ਦੀ ਜਿਹੜੀ ਜ਼ਮੀਨ ਦੀ ਸੇਵਾ ਹੈ ਉਹ ਆਪਾਂ ਕਰ ਚੱਲੇ ਹਾਂ। ਹੁਣ ਸੰਸਥਾ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਹੋਰਨਾਂ ਪਿੰਡਾਂ ਦੀ ਜਿਹੜੀ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਕਰੋ, ਇਸ ਪਿੰਡ ਦੀ ਇਹ ਸੇਵਾ ਸ਼੍ਰੋਮਣੀ ਰਾਗੀ ਸਭਾ ਵੱਲੋਂ ਆਰੰਭ ਕਰ ਦਿੱਤੀ ਗਈ ਹੈ ਔਰ ਪੂਰੇ ਜਿੰਨੀ ਸੇਵਾ ਬਣਦੀ ਹੈ ਉਹ ਪੂਰੀ ਤਕਰੀਬਨ ਤਕਰੀਬਨ ਪਹੁੰਚ ਹੀ ਗਈ ਹੈ, ਜਿਹੜੀ ਥੋੜ੍ਹੀ ਜਿਹੀ ਰਹਿੰਦੀ ਉਹ ਵੀ ਪਹੁੰਚ ਜਾਏਗੀ।
ਉਹ ਇੱਕ ਬੜੀ ਵੱਡੀ ਗੱਲ ਤੁਸੀਂ ਕੀਤੀ ਵੀ ਅੰਦਰ ਬੈਠੇ ਰਾਗੀ ਸਿੰਘ ਆਪਣੇ ਗ੍ਰੰਥੀ ਸਿੰਘ ਦੀ ਜਿਹੜੀ ਆ ਤੁਸੀਂ ਸਭ ਤੋਂ ਪਹਿਲਾਂ ਪਹਿਲ ਜਿਹੜੀ ਆ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਇਹ ਬਹੁਤ ਘੱਟ ਹੁੰਦੀ
ਦੇਖੋ ਜੀ, ਸਾਨੂੰ ਇਹ ਗਿਲਾ ਰਹਿੰਦਾ ਇਸ ਗੱਲ ਦਾ ਬਈ ਗ੍ਰੰਥੀ ਸਿੰਘਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਪਰ ਇਹ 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 ਆਪਾਂ ਅ, ਗੱਲ ਕਰਨ ਤੋਂ ਸੰਕੋਚਦੇ ਨਹੀਂ ਆ।
ਹੋ ਰਹੀਆਂ।
ਸੰਸਥਾਵਾਂ ਨੂੰ ਇੱਧਰ ਉੱਧਰ ਸਾਰਾ ਕੁਝ ਦਿਸਦਾ ਵਾ ਤੇ ਗ੍ਰੰਥੀ ਸਿੰਘ ਜਿਹੜਾ ਪਿੰਡ ਦਾ ਮੋਹਤਬਾਰ ਹੁੰਦਾ ਹਰ ਪਾਸੇ ਤੋਂ। ਸਰਪੰਚ ਸਰਪੰਚ ਦਾ ਹੀ ਇੱਕ ਅਹੁਦਾ ਹੋਰ ਹੁੰਦਾ ਹੈ, ਪਰ ਗ੍ਰੰਥੀ ਸਿੰਘ ਦੀ ਇੱਕ ਸ਼ਖਸੀਅਤ ਹੋਰ ਹੁੰਦੀ ਆ। ਗ੍ਰੰਥੀ ਸਿੰਘ ਹਰ ਘਰ ਦਾ ਸਾਂਝਾ ਹੁੰਦਾ ਹੈ ਤੇ ਗ੍ਰੰਥੀ ਸਿੰਘ ਆਪਾਂ ਸੰਗਤ ਦੇ ਵਿੱਚ ਵਾਅਦਾ ਕੀਤਾ ਸੀ ਵੀ ਗੁਰਸਿੱਖ ਪਰਿਵਾਰ ਨੂੰ ਪਹਿਲ ਦਿੱਤੀ ਜਾਊਗੀ। ਉਹਦੇ ਤਹਿਤ ਹੀ ਆਪਾਂ ਪਹਿਲਾਂ ਸਭ ਤੋਂ ਆ ਕੇ ਗ੍ਰੰਥੀ ਸਿੰਘ ਜੀ ਨੂੰ ਹੀ ਪੁੱਛਿਆ ਵੀ ਉਹਨਾਂ ਦੀ ਜ਼ਰੂਰਤ ਕੀ ਹੈ, ਉਸੇ ਤਹਿਤ ਪਹਿਲਾਂ ਉਹਨਾਂ ਦੀ ਸੇਵਾ ਕਰਾਂਗੇ, ਉਸ ਤੋਂ ਬਾਅਦ ਇਹ ਪਿੰਡ ਅ, ਸ਼ੁਰੂਆਤ ਸੇਵਾ ਦੀ ਕੀਤੀ। ਜੀ।
ਠੀਕ ਹੈ, ਧੰਨਵਾਦ। ਹਾਂਜੀ ਸਰਪੰਚ ਸਾਹਿਬ, ਕੀ ਕਹਿੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਰਾਗੀ ਸਿੰਘ ਕੀਰਤਨੀ ਜਥੇ
ਤੁਹਾਨੂੰ ਗ੍ਰੰਥੀ ਦਾ।
ਤੇ ਮੈਂ ਨਗਰ ਪੱਛੀਏ ਦਾ ਗ੍ਰੰਥੀ ਸਿੰਘ ਸੇਵਾ ਨਿਭਾ ਰਿਹਾ ਗੁਰਦੁਆਰਾ ਸਾਹਿਬ ਵਿਖੇ। ਇਹ ਸਾਰੇ ਰਾਗੀ ਸਿੰਘਾਂ ਵੱਲੋਂ, ਕੀਰਤਨੀ ਜਥੇ ਵੱਲੋਂ, ਸਭਾ ਵੱਲੋਂ ਸ੍ਰੀ ਗੁਰੂ ਰਾਮਦਾਸ ਦਰਬਾਰ ਸਾਹਿਬ ਤੋਂ ਇਹ ਸੇਵਾ ਲੈ ਕੇ ਸਾਡੇ ਨਗਰ ਪੱਛੀਆ ਵਿਖੇ ਪਹੁੰਚੇ ਨੇ। ਸਤਿਗੁਰੂ ਜੀ ਦੀ ਕਿਰਪਾ ਅਨੁਸਾਰ, ਗੁਰੂ ਰਾਮਦਾਸ ਦੀ ਕਿਰਪਾ ਅਨੁਸਾਰ, ਗੁਰੂ ਘਰ ਦੇ ਸੇਵਾ ਕਰਦੇ ਮੁਤਾਬਕ ਇਹਨਾਂ ਮੇਰੇ ਜਥਾ ਸ਼ਕਤੀ ਜਿਹੜੀ ਸੇਵਾ ਕੀਤੀ ਆ, ਸਰ ਦਸਾਂ ਕਿੱਲਿਆਂ ਦੀ ਸੇਵਾ ਕਰਕੇ ਮੈਨੂੰ ਇੱਕ ਪਾਤਰ ਬਣਾਇਆ ਨੇ ਆਪਣੇ ਚਰਨਾਂ ਦਾ। ਇਸ ਕਰਕੇ ਗੁਰੂ ਰਾਮਦਾਸ ਕਿਰਪਾ ਕਰਨ, ਸਾਰੀਆਂ ਸੰਗਤਾਂ ਸਭਾਵਾਂ ਦੇ ਸਿਰ ਤੇ ਮਿਹਰ ਹੱਥ ਰੱਖ ਕੇ ਘਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ,
ਚਲੋ ਜੀ, ਚਲੋ ਜੀ।
ਨਾਮ।
ਉਹਨਾਂ ਕੇ ਬਾਬਾ ਜੀ ਦਾ ਧੰਨਵਾਦ ਆ, ਜਿਹੜੇ ਗੁਰੂ ਰਾਮਦਾਸ ਜੀ ਦੇ ਘਰ ਤੋਂ ਆ ਕੇ ਸਾਡੇ ਦੋਵਾਂ ਪਿੰਡਾਂ ਦੀ ਇਹਨਾਂ ਜਿਹੜੀ ਕਿਸਾਨਾਂ ਦੀ ਬਾਂਹ ਫੜੀ ਆ ਤੇ ਸਾਡੀ ਜਿਹੜੀ ਬਿਜਾਈ ਦੀ ਇਹਨਾਂ ਪ੍ਰਕਿਰਿਆ ਸ਼ੁਰੂ ਕਰਵਾਈ ਆ, ਤੇ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਹੀ ਇਹ ਸਿਰੇ ਚੜ੍ਹਨੀ
ਕਿ ਉਹ ਲੋਕਾਂ ਨੂੰ ਇਹ ਨਾ ਲੱਗੇ ਵੀ ਇਹ ਸਰਪੰਚ ਕੱਲ੍ਹ ਤੇ ਉੱਥੇ ਚੈੱਕ ਲੈਣ ਦਾ ਫੇਰ ਖਲੋਤਾ ਜੀ।
ਵੇਖੋ ਜੀ, ਮੈਂ ਇਹ ਇਕੱਲਾ ਮੈਂ ਆਪਣੇ ਲਈ ਨਹੀਂ ਖਲੋਤਾ, ਮੈਂ ਸਾਰੇ ਪਿੰਡ ਲਈ ਖਲੋਤਾ ਆ ਤੇ ਸਾਰੇ ਹੀ ਪਿੰਡ ਦਾ ਮੈਂ ਲਿਸਟ ਦੇ ਵਿੱਚ ਨਾਂ ਆ, ਉਹਦੇ ਵਿੱਚ ਇੱਕ ਵੀ ਬੰਦਾ ਨਹੀਂ ਆ ਰਿਹਾ। ਮੈਂ ਆਪ ਗੁਰਦੁਆਰਾ ਸਾਹਿਬ ਸੰਗਰਾਂਦ ਵਾਲੇ ਦਿਨ ਅਨਾਊਂਸਮੈਂਟ ਆਪ ਖੁਦ ਮੈਂ ਕੀਤੀ ਆ ਵੀ ਮੇਰਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਜਿੰਨੇ ਵੀ ਸੇਵਾ ਗੁਰੂ ਰਾਮਦਾਸ ਦੇ ਘਰੋਂ ਆਈ ਆ, ਜੇ ਕੋਈ ਨਹੀਂ ਖੜਦਾ ਅਸੀਂ ਉਹਦੇ ਘਰ ਪਹੁੰਚਾਵਾਂਗੇ। ਤੇ ਇਹ ਬਿਲਕੁਲ ਗੱਲ ਮੇਰੀ ਕਲੀਅਰ ਹੈ ਵੀ ਮੈਂ ਹਰੇਕ ਦੇ ਘਰ ਜਿਹੜੀ ਇਹ ਸੇਵਾ ਪਹੁੰਚਾ ਕੇ ਆਵਾਂਗਾ। ਤੇ ਇਹਨਾਂ ਨੇ ਵੀ ਬੇਨਤੀ ਕੀਤੀ ਹੈ ਤੇ ਮੈਂ ਵੀ ਜਿਹੜੀਆਂ ਦੂਜੀਆਂ ਸੰਸਥਾ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਆ ਵੀ ਸਾਡੇ ਕੋਲ ਹਰੇਕ ਜ਼ਿਮੀਂਦਾਰ ਦੀ ਇੱਕ ਇੱਕ ਪਿੰਡ ਦੇ ਜ਼ਿਮੀਂਦਾਰਾਂ ਸਰਪੰਚਾਂ ਕੋਲ ਸਾਡੇ ਕੋਲ ਲਿਸਟ ਆ। ਜੇ ਕੋਈ ਕਹਿੰਦਾ ਵੀ ਮੈਨੂੰ ਨਹੀਂ ਮਿਲਿਆ, ਕਿਰਪਾ ਕਰਕੇ ਸਾਡੇ ਦੋਵਾਂ ਨਾਲ, ਪਛੀਏ ਦੇ ਸਰਪੰਚ ਨਾਲ ਤੇ ਕੋਟਕਪੂਰਾ ਸੰਪਰਕ ਕਰ ਲੇ। ਅਸੀਂ ਉਹਨਾਂ ਨੂੰ ਲਿਸਟ ਦੱਸ ਦਾਂਗੇ ਵੀ ਇੰਨੀ ਪੈਲੀ ਸੀ, ਇੰਨੀ ਇਹਨਾਂ ਨੂੰ ਆਪਾਂ ਬੀਜ ਦੀ ਖਾਦ ਦੀ ਸੇਵਾ ਦੇਤੀ ਆ। ਤੇ ਫੇਰ ਮੈਂ ਸੰਸਥਾਵਾਂ ਸਾਰੀਆਂ ਨੂੰ ਇਹੋ ਕਹਿਣਾ, ਸੇਵਾਦਾਰਾਂ ਨੂੰ, ਵੀ ਸਾਡੇ ਨਾਲ ਸਰਪੰਚਾਂ ਨਾਲ ਸੰਪਰਕ ਕਰਕੇ ਤੇ ਜਿਹੜੀ ਵੀ ਕੋਈ ਇੱਥੇ ਚੀਜ਼ ਪਹੁੰਚਾਉਣੀ ਆ, ਇਹ ਹੋਰ ਨਹੀਂ ਅਸੀਂ ਕਹਿੰਦੇ, ਖੇਤੀਬਾੜੀ ਦੇ ਜਿਹੜੇ ਖਾਦ ਬੀਜ ਦੀ ਸੇਵਾ ਜਿਹੜੀ ਦੇਣੀ ਆ, ਸਾਡੇ ਨਾਲ ਸੰਪਰਕ ਕਰਕੇ, ਕਿਉਂਕਿ ਸਾਡੇ ਕੋਲ ਲਿਸਟ ਆ।
ਇੰਨਾ ਹੀ ਮੈਂ ਕਹਿਣਾ ਚਾਹੁੰਦਾ।
ਪਛੀਆ ਸਾਹਿਬ, ਤੁਸੀਂ ਵੀ ਇੱਥੋਂ ਦੇ ਸਰਪੰਚ ਜੇ, ਕਿ ਕਿੰਨੇ ਜ਼ਿਮੀਂਦਾਰਾਂ ਦਾ ਆਪਣੇ ਇੱਥੇ ਪਿੰਡ ਦੇ ਵਿੱਚ ਨੁਕਸਾਨ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਸਾਡੇ ਟੋਟਲੀ ਜਿੰਨੇ ਵੀ ਜ਼ਿਮੀਂਦਾਰ ਹੈ ਨਾ, ਇੱਕ ਸੌ ਉੱਨੀ ਘਰ ਨੇ ਜ਼ਿਮੀਂਦਾਰਾਂ ਦੇ, ਤੇ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਤੇ ਅਸੀਂ ਧੰਨਵਾਦ ਕਰਦੇ ਹਾਂ ਜੀ ਸ਼੍ਰੋਮਣੀ ਰਾਗੀ ਕਥਾ ਸ੍ਰੀ ਦਰਬਾਰ ਸਾਹਿਬ ਵਾਲਿਆਂ ਦਾ, ਜਿਨ੍ਹਾਂ ਨੇ ਸਾਡੇ ਹੜ੍ਹ ਨਾਲ ਬਹੁਤ ਹੀ ਪ੍ਰਭਾਵਿਤ ਹੋਏ ਪਿੰਡ ਦੀ ਬਾਂਹ ਫੜੀ ਤੇ ਅੱਜ ਸਾਡੀ ਇੱਕ ਹਜ਼ਾਰ ਪੰਜਾਹ ਏਕੜ ਕਣਕ ਦੀ ਬਿਜਾਈ ਪਿੰਡ ਪੱਛੀਆ ਤੇ ਕੋਟ ਗੁਰਬਖਸ਼ ਦੀ ਆ ਕੇ ਨਾਲ ਸੇਵਾ ਕਰਵਾ ਰਹੇ, ਜਿਹਦੇ ਵਿੱਚ ਡੀ ਏ ਪੀ, ਬੀਜ, ਡੀਜ਼ਲ ਦੀ ਸੇਵਾ ਕਰ ਰਹੇ ਆ। ਅਸੀਂ ਧੰਨਵਾਦ ਕਰਦੇ ਹਾਂ ਜੀ ਫਿਰ ਤੋਂ ਸ਼੍ਰੋਮਣੀ ਰਾਗੀ ਸਭਾ ਸ੍ਰੀ ਦਰਬਾਰ ਸਾਹਿਬ ਵਾਲਿਆਂ ਦਾ।
ਉਹ ਕਹਿੰਦੇ ਜ਼ਿੰਮੇਵਾਰੀ ਤੁਹਾਡੀ ਬਣ ਜਾਣੀ ਆ, ਕਿਉਂ ਕੱਲੀ ਕੱਲੀ ਚੀਜ਼ ਨੂੰ ਵੇਖ ਕੇ, ਕੱਲੇ ਕੱਲੇ ਜ਼ਿਮੀਂਦਾਰ ਨੂੰ ਵੇਖ ਕੇ ਦੇਣਾ ਪੈਣਾ ਸਾਰਾ।
ਹਾਂਜੀ ਹਾਂਜੀ ਬਿਲਕੁਲ ਜੀ, ਆਪਾਂ ਲਿਸਟਾਂ ਬਣਾਈਆਂ ਹੋਈਆਂ ਪ੍ਰੋਪਰ ਸਾਰੇ ਜ਼ਿਮੀਂਦਾਰਾਂ ਦਾ, ਜਿਵੇਂ ਜਿੰਨਾ ਨੁਕਸਾਨ ਹੋਇਆ ਸਾਰਿਆਂ ਦੀਆਂ ਲਿਸਟਾਂ ਬਣਾਈਆਂ ਹੋਈਆਂ। ਤੇ ਰਾਗੀ ਸਭਾ ਵੱਲੋਂ ਵੀ ਸਾਨੂੰ ਇਹੀ ਬੇਨਤੀ ਆ ਵੀ ਕਿਸੇ ਨਾਲ ਵੀ ਕੋਈ ਇੱਦਾਂ ਨਹੀਂ ਕਰਨਾ ਵੀ ਵਿਤਕਰਾ ਨਹੀਂ ਕਰਨਾ, ਕਿਸੇ ਨੂੰ ਮਿਲ ਜੇ ਦੂਸਰੇ ਨੂੰ ਨਾ ਮਿਲੇ। ਤੇ ਇਹ ਚੀਜ਼ ਨੂੰ ਮੁੱਖ ਰੱਖਦੇ ਆ ਸਾਰਿਆਂ ਦੀਆਂ ਪ੍ਰੋਪਰ ਲਿਸਟਾਂ ਬਣੀਆਂ ਹੋਈਆਂ ਜੀ।
ਠੀਕ ਹੈ ਜੀ, ਧੰਨਵਾਦ। ਇਹ ਸਨ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਉਹਨਾਂ ਨੇ ਬੜੀ ਵੱਡੀ ਸੇਵਾ ਅੱਜ ਚੁੱਕੀ ਆ ਤੇ ਪਿੰਡ ਪਛੀਏ ਤੇ ਕੋਟ ਗੁਰਬਖਸ਼ ਦੇ ਜਿਹੜੇ ਜ਼ਿਮੀਂਦਾਰਾਂ ਦਾ ਜਿਹੜਾ ਆ ਉਹ ਸਾਰਾ ਖਰਚਾ ਚੁੱਕਿਆ। ਮੈਂ ਜਸਦੀਪ ਢਿੱਲੋਂ, ਕੈਮਰਾਮੈਨ ਸੁਖਬੀਰ ਸਿੱਧੂ ਦੇ ਨਾਲ ਰਮਦਾਸ।